ਮੈਂ ਸਮਝਦਾ ਕਿ ਇਹ ਇੱਕ ਲਾਲਚ ਦਾ, ਇੱਕ ਤਾਕਤ ਹਥਿਆਉਣ ਦਾ ਇੱਕ ਬੜਾ ਇਹਨਾਂ ਨਾਕਾਮ ਹਮਲਾ ਮਾਰਿਆ। ਅਕਾਲੀ ਦਲ ਇਸ ਵੇਲੇ ਸਭ ਤੋਂ ਥੱਲੇ ਆ, ਨਿਚਲੀ ਸਤਰ ਤੇ ਆ, ਤੇ ਇਦਾਂ ਹੀ ਬਸਪਾ ਦੀ ਜਿਹੜੀ ਵੋਟ ਸ਼ੇਅਰ ਆ ਉਹ 1.5% ਤੋਂ ਵੱਧ ਨਹੀਂ ਹੈ ਪੰਜਾਬ ਦੇ ਵਿੱਚ। ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਅਕਾਲੀ ਦਲ ਜਿਹੜਾ ਵਾ ਉਹ ਤਿਨਕੇ ਦਾ ਸਹਾਰਾ ਲੈ ਰਿਹਾ, ਪਰ ਜੋ ਮਰਜ਼ੀ ਕਰ ਲੈਣ, ਪੰਜਾਬ ਦੇ ਵਿੱਚ ਅਕਾਲੀ ਦਲ ਭਾਜਪਾ ਹੋਵੇ, ਅਕਾਲੀ ਦਲ ਹੋਵੇ, ਕੋਈ ਬਸਪਾ ਹੋਵੇ, ਇਹਨਾਂ ਦੀ ਦਾਲ ਨਹੀਂ ਗਲਣੀ। ਪ੍ਰਕਾਸ਼ ਸਿੰਘ ਬਾਦਲ, ਸਰਦਾਰ sukhbir singh badal, ਇਹਨਾਂ ਨੇ ਉਹਨਾਂ ਬਿੱਲਾਂ ਦੀ ਹਮਾਇਤ ਕੀਤੀ। ਜਦੋਂ ਇਹਨਾਂ ਨੇ ਵੇਖਿਆ ਕਿ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਜਿਹੜਾ ਵਾ ਇਹਨਾਂ ਬਿੱਲਾਂ ਦੇ ਖਿਲਾਫ ਵਾਵ ਰੌਲਾ ਖੜਾ ਹੋ ਗਿਆ, ਫਿਰ ਇਹਨਾਂ ਨੇ ਪਲਟੀ ਮਾਰੀ। ਇਹੀ ਭਾਜਪਾ ਲੀਡਰ ਸਨ ਜਿਹੜੇ ਕਿਸਾਨਾਂ ਨੂੰ ਖਾਲਿਸਤਾਨੀ ਕਹਿੰਦੇ ਸਨ, ਕਿਸਾਨਾਂ ਨੂੰ ਨੈਕਸਲਾਈਟ ਕਹਿੰਦੇ ਸਨ, ਕਿਸਾਨਾਂ ਨੂੰ ਕਾਮਰੇਡ ਕਹਿੰਦੇ ਸਨ, ਕਿਸਾਨਾਂ ਨੂੰ ਪਾਕਿਸਤਾਨੀ ਕਹਿੰਦੇ ਸਨ। ਅਕਾਲੀ ਦਲ ਨੇ ਕਦੇ ਵੀ ਪੰਜਾਬ ਦੀ ਸੇਵਾ ਨਹੀਂ ਕੀਤੀ, ਪੰਜਾਬ ਦੇ ਉੱਤੇ ਰਾਜ ਕਰਨ ਦੀ ਗੱਲ ਕੀਤੀ। ਮੈਂ ਸਮਝਦਾ ਕਿ ਇਹ ਇੱਕ ਲਾਲਚ ਦਾ, ਇੱਕ ਤਾਕਤ ਹਥਿਆਉਣ ਦਾ ਇੱਕ ਬੜਾ ਇਹਨਾਂ ਨਾਕਾਮ ਹਮਲਾ ਮਾਰਿਆ। ਅਕਾਲੀ ਦਲ ਇਸ ਵੇਲੇ ਸਭ ਤੋਂ ਥੱਲੇ ਆ, ਨਿਚਲੀ ਸਤਰ ਤੇ ਆ, ਤੇ ਇਦਾਂ ਹੀ ਬਸਪਾ ਦੀ ਜਿਹੜੀ ਵੋਟ ਸ਼ੇਅਰ ਆ ਉਹ 1.5% ਤੋਂ ਵੱਧ ਨਹੀਂ ਹੈ ਪੰਜਾਬ ਦੇ ਵਿੱਚ। ਜੇ ਤੁਸੀਂ 2017 ਦੀਆਂ ਜਿਹੜੀਆਂ ਲੈ ਲਓ, ਜਿਹੜਾ ਪੰਜਾਬ ਹੈ ਉਸ ਦੇ ਵਿੱਚ ਦਲਗਤ ਰਾਜਨੀਤੀ ਨੂੰ ਕੋਈ ਥਾਂ ਨਹੀਂ। ਇੱਥੇ ਕਾਸਟ ਬੇਸਡ ਪੋਲਿਟਿਕਸ ਜਾਂ ਧਰਮ ਬੇਸਡ ਪੋਲਿਟਿਕਸ ਜਿਹੜੀ ਆ, ਪੰਜਾਬੀਆਂ ਨੇ ਇਹਨੂੰ ਹਮੇਸ਼ਾ ਨਕਾਰਿਆ ਹੈ। ਇਹ ਜਿਵੇਂ ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਅਕਾਲੀ ਦਲ ਜਿਹੜਾ ਵਾ ਉਹ ਤਿਨਕੇ ਦਾ ਸਹਾਰਾ ਲੈ ਰਿਹਾ, ਪਰ ਜੋ ਮਰਜ਼ੀ ਕਰ ਲੈਣ, ਪੰਜਾਬ ਦੇ ਵਿੱਚ ਅਕਾਲੀ ਦਲ ਭਾਜਪਾ ਹੋਵੇ, ਅਕਾਲੀ ਦਲ ਹੋਵੇ, ਇਹ ਬਸਪਾ ਹੋਵੇ, ਇਹਨਾਂ ਦੀ ਦਾਲ ਨਹੀਂ ਗਲਣੀ, ਕਿਉਂਕਿ ਦਲਿਤ ਭਾਈਚਾਰਾ ਪੰਜਾਬ ਦਾ ਸ਼ੁਰੂ ਤੋਂ ਹੀ ਕਾਂਗਰਸ ਦੇ ਨਾਲ ਆ। ਸਹੀ ਮਾਇਨੇ ਦੇ ਵਿੱਚ ਜੇ ਮੈਂ ਕਹਾਂ ਕਿ ਕਾਂਗਰਸ ਹੀ ਦਲਿਤ ਭਾਈਚਾਰੇ ਦੀ ਪਾਰਟੀ ਆ, ਤੇ ਇਹ ਕੋਈ ਅਤਕਥਨੀ ਨਹੀਂ।
ਪੰਜਾਬ 'ਚ ਭਾਜਪਾ ਨੇਤਾਵਾਂ ਵੱਲੋਂ ਵੀ ਕਿਸਾਨਾਂ ਦੇ ਮਸਲਿਆਂ ਨੂੰ ਲੈ ਕੇ ਕੇਂਦਰ ਪ੍ਰਤੀ ਰੋਸ ਜ਼ਾਹਰ ਕੀਤਾ ਜਾ ਰਿਹਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਵਾਂ ਆਪਣੇ ਭਾਜਪਾਈ ਵੀਰਾਂ ਨੂੰ ਕਿ ਜਦੋਂ ਇਹਨਾਂ ਨੇ ਇਹ ਚੀਜ਼ ਇਹਨਾਂ ਨੂੰ ਪਤਾ ਲੱਗੀ ਕਿ ਅਸੀਂ ਘਰਾਂ ਤੋਂ ਨਿਕਲ ਜੋਗੇ ਨਹੀਂ, ਅਸੀਂ ਲੋਕਾਂ 'ਚ ਜਾਣ ਜੋਗੇ ਨਹੀਂ, ਤੇ ਫਿਰ ਇਹਨਾਂ ਨੂੰ ਇਹ ਕਿਸਾਨਾਂ ਦੀ ਯਾਦ ਆਈ। ਜੇ ਤੁਸੀਂ ਵੇਖੋ, ਕਿਸਾਨ ਮੁੱਦਾ ਪਿਛਲੇ 1.5 ਸਾਲ ਤੋਂ ਚੱਲ ਰਿਹਾ ਤੇ ਪਿਛਲੇ ਤਕਰੀਬਨ 6 ਮਹੀਨੇ ਤੋਂ ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਟੀਕਰੀ ਤੇ ਸਿੰਘੂ ਤੇ ਗਾਜੀਪੁਰ ਬਾਰਡਰ ਦੇ ਉੱਤੇ ਧਰਨਾ ਲਾ ਕੇ ਬੈਠੀਆਂ। ਅਸੀਂ ਪੰਜਾਬ ਦੇ ਐਮਪੀ ਜੰਤਰ ਮੰਤਰ ਤੇ ਧਰਨਾ ਲਾ ਕੇ ਬੈਠੇ ਆ ਕਿਸਾਨਾਂ ਦੀਆਂ ਮੰਗਾਂ ਮਨਾਉਣ ਨੂੰ। ਤੇ ਜੇ ਇਹ ਸਹੀ ਮਾਇਨੇ ਦੇ ਵਿੱਚ ਜਿਹੜੇ ਭਾਜਪਾ ਲੀਡਰ ਨੇ, ਜੇ ਕਿਸਾਨ ਹਿਤੈਸ਼ੀ ਨੇ, ਤੇ ਜੇ ਇਹ ਰੋਜ਼ ਪ੍ਰਧਾਨ ਮੰਤਰੀ ਨੂੰ ਮਿਲਣ ਕਿਤੇ ਨਾ ਕਿਤੇ ਜਾ ਸਕਦੇ ਨੇ, ਕਦੀ ਇਹ ਜਾਂਦੇ ਨੇ, ਹਰਜੀਤ ਗਰੇਵਾਲ ਜਾਂਦਾ, ਕਦੀ ਜਿਆਣੀ ਸਾਹਿਬ ਜਾਂਦੇ ਆ, ਤੇ ਕਿਸਾਨਾਂ ਦੇ ਖਿਲਾਫ ਇੰਨੀ ਮਾੜੀ ਸ਼ਬਦਾਵਲੀ ਵਰਤਦੇ ਆ। ਇਹੀ ਭਾਜਪਾ ਲੀਡਰ ਸਨ ਜਿਹੜੇ ਕਿਸਾਨਾਂ ਨੂੰ ਖਾਲਿਸਤਾਨੀ ਕਹਿੰਦੇ ਸਨ, ਕਿਸਾਨਾਂ ਨੂੰ ਨੈਕਸਲਾਈਟ ਕਹਿੰਦੇ ਸਨ, ਕਿਸਾਨਾਂ ਨੂੰ ਕਾਮਰੇਡ ਕਹਿੰਦੇ ਸਨ, ਕਿਸਾਨਾਂ ਨੂੰ ਪਾਕਿਸਤਾਨੀ ਕਹਿੰਦੇ ਸਨ। ਇਹੋ ਹੀ ਭਾਜਪਾ ਲੀਡਰ ਕਹਿੰਦੇ ਸਨ ਕਿ ਇਹਨਾਂ ਨੂੰ ਫੰਡਿੰਗ ਚੀਨ ਤੇ ਪਾਕਿਸਤਾਨ ਤੋਂ ਹੋ ਰਹੀ ਆ। ਅੱਜ ਇਲੈਕਸ਼ਨਾਂ ਨੇੜੇ ਆਣ ਕੇ ਇਹਨਾਂ ਨੂੰ ਕਿਸਾਨਾਂ ਦੀ ਯਾਦ ਆ ਗਈ। ਪੰਜਾਬ ਦੇ ਲੋਕਾਂ ਨੂੰ ਇਹਨਾਂ ਦੀ ਸੱਚਾਈ ਪਤਾ ਹੈ ਤੇ ਪੰਜਾਬ ਦੇ ਲੋਕਾਂ ਨੇ ਬੀਜੇਪੀ ਨੂੰ ਨਾ ਅੱਗੇ ਮੂੰਹ ਲਾਇਆ ਨਾ ਗਾਂਹ ਮੂੰਹ ਲਾਉਣਗੇ।
ਪੰਜਾਬ ਕਾਂਗਰਸ ਦੇ ਪ੍ਰਧਾਨ ਵੱਲੋਂ ਅਸਤੀਫੇ ਦੀ ਪੇਸ਼ਕਸ਼ ਤੇ ਤੁਹਾਡੀ ਕੀ ਰਾਏ ਹੈ?
ਦੇਖੋ, ਮੈਂ ਸਮਝਦਾ ਕਿ ਜਿਹੜਾ ਵਾ congress party ਹਮੇਸ਼ਾ ਇੱਕ ਤਿਆਗ ਵਾਲੀ ਪਾਰਟੀ ਰਹੀ ਹੈ। ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਕਿੰਨੀਆਂ ਕਾਂਗਰਸ ਦੇ ਲੀਡਰਾਂ ਨੇ ਆਪਣੀਆਂ ਜਾਨਾਂ ਗਵਾਈਆਂ। ਸੋਨੀਆ ਗਾਂਧੀ ਜੀ ਨੇ ਆਪ ਨਾ ਪ੍ਰਧਾਨ ਮੰਤਰੀ ਬਣ ਕੇ ਪੰਜਾਬ ਦੇ ਸੁਪੁੱਤਰ ਡਾਕਟਰ ਮਨਮੋਹਨ ਸਿੰਘ ਹੋਣਾਂ ਨੂੰ ਪ੍ਰਧਾਨ ਮੰਤਰੀ ਬਣਾਇਆ। ਜਿਹੜੀ ਜਾਖੜ ਸਾਹਿਬ ਨੇ ਬਹੁਤ ਅੱਛੀ ਸਟੇਟਮੈਂਟ ਦਿੱਤੀ ਹੈ, ਬਲਕਿ ਇਹ ਤਾਂ ਹਾਈ ਕਮਾਂਡ ਜਾਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਨੇ ਹੀ ਫੈਸਲਾ ਕਰਨਾ ਪ੍ਰਧਾਨ ਕੌਣ ਬਣੇ। ਪਰ ਮੈਂ ਜਾਖੜ ਸਾਹਿਬ ਦੀ ਇਸ ਜਿਹੜੀ ਉਹਨਾਂ ਦੀ ਸਟੇਟਮੈਂਟ, ਮੈਂ ਸਮਝਦਾ ਇਹ ਸ਼ਲਾਘਾਯੋਗ ਆ, ਜਿਨ੍ਹਾਂ ਨੇ ਪੰਜਾਬ ਤੇ ਕਾਂਗਰਸ ਦੀ ਮਜ਼ਬੂਤੀ ਵਾਸਤੇ ਜਿਹੜਾ ਏਡੀ ਵੱਡੀ ਜਿਹੜੀ ਆ ਉਹਨਾਂ ਨੇ ਫੈਸਲਾ ਲਿਆ ਵਾ। ਮੈਂ ਸਮਝਦਾ ਕਿ ਇਹਦੇ 'ਤੇ ਜਿੰਨੀ ਜਾਖੜ ਸਾਹਿਬ ਦੀ ਸ਼ਲਾਘਾ ਕੀਤੀ ਜਾਵੇ ਉਨੀ ਥੋੜ੍ਹੀ।
ਅਕਾਲੀ ਦਲ ਅਕਤੂਬਰ ਤੱਕ ਚੋਣ ਮਨੋਰਥ ਪੱਤਰ ਤਿਆਰ ਕਰਨ ਦੀ ਗੱਲ ਕਰ ਰਿਹਾ ਜੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਚੋਣ ਮਨੋਰਥ ਪੱਤਰ ਨਹੀਂ, ਮੈਂ ਝੂਠ ਦਾ ਪੱਤਰ ਇਹਨਾਂ ਨੂੰ ਕਹੂੰਗਾ, ਕਿਉਂਕਿ ਕਦੀ ਵੀ ਦੇਖੋ ਅਕਾਲੀ ਦਲ ਨੇ ਕਦੀ ਵੀ ਪੰਜਾਬ ਦੀ ਸੇਵਾ ਨਹੀਂ ਕੀਤੀ, ਪੰਜਾਬ ਦੇ ਉੱਤੇ ਰਾਜ ਕਰਨ ਦੀ ਗੱਲ ਕੀਤੀ। ਤੇ ਪੰਜਾਬੀ ਇੱਕ ਐਸੀ ਨਿਆਰੀ ਕੌਮ ਨੇ ਜਿਨ੍ਹਾਂ ਦੇ ਉੱਤੇ ਨਾ ਮੁਗਲ ਨਾ ਅੰਗਰੇਜ਼ ਕੋਈ ਰਾਜ ਨਹੀਂ ਕਰ ਸਕਿਆ, ਇਹ ਹਮੇਸ਼ਾ ਹੀ ਉਹਨਾਂ ਨੂੰ ਟੱਕਰਾ ਦਿੰਦੇ ਰਹੇ। ਇਹ ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਕਿ ਇਹ ਜਦੋਂ ਚੋਣ ਨੇੜੇ ਆਉਂਦੀ ਉਦੋਂ ਪਤਾ ਇਹਨਾਂ ਨੂੰ ਲੱਗਦਾ। ਪਹਿਲਾਂ ਇਹਨਾਂ ਨੇ ਅਕਾਲੀ ਦਲ ਨੇ ਸਾਰੇ ਕਿਸਾਨ ਬਿੱਲਾਂ ਦੀ ਹਮਾਇਤ ਕੀਤੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ sukhbir singh badal, ਇਹਨਾਂ ਨੇ ਉਹਨਾਂ ਬਿੱਲਾਂ ਦੀ ਹਮਾਇਤ ਕੀਤੀ। ਜਦੋਂ ਇਹਨਾਂ ਨੇ ਵੇਖਿਆ ਕਿ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਜਿਹੜਾ ਵਾ ਇਹਨਾਂ ਬਿੱਲਾਂ ਦੇ ਖਿਲਾਫ ਵਾਵ ਰੌਲਾ ਖੜਾ ਹੋ ਗਿਆ, ਫਿਰ ਇਹਨਾਂ ਨੇ ਪਲਟੀ ਮਾਰੀ। ਇਹਨਾਂ ਦੇ ਚੋਣ ਮਨੋਰਥ ਪੱਤਰ ਦੇ ਵਿੱਚ ਮੈਂ ਨਹੀਂ ਸਮਝਦਾ ਕਿ ਇਹਨਾਂ ਕੋਲ ਕੋਈ ਮੁੱਦਾ ਬਚਿਆ ਵਾ ਜਿਹੜਾ ਇਹ ਉਹਦੇ ਵਿੱਚ ਪਾਉਣਗੇ, ਤੇ ਨਾ ਹੀ ਇਹਨਾਂ ਨੇ ਜੋ ਪੰਜਾਬ ਦਾ ਹਾਲਾਤ ਇਹਨਾਂ ਨੇ ਕਰ ਛੱਡੇ ਆ। ਅੱਜ ਪੰਜਾਬ ਦੇ ਸਿਰ ਜਦੋਂ ਦੀ ਇਹ ਸਰਕਾਰ ਜਦੋਂ ਗਈ ਆ, 3.5 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਛੱਡ ਕੇ ਗਏ ਆ, ਤੇ ਅੱਜ ਹਰ ਜਿਹੜਾ ਜੰਮਦਾ ਬੱਚਾ ਵੀ ਉਹ 5-6 ਲੱਖ ਰੁਪਈਏ ਦਾ ਕਰਜ਼ਾਈ ਆ ਪੰਜਾਬ ਦਾ, ਜਦੋਂ ਦੀ ਅਕਾਲੀ ਸਰਕਾਰ ਗਈ ਆ। ਪਹਿਲਾਂ ਤਾਂ ਇਹ ਚੋਣ ਮਨੋਰਥ ਪੱਤਰ ਤੋਂ ਪਹਿਲਾਂ ਜਿਹੜੀ ਇਹਨਾਂ ਨੇ ਪੰਜਾਬ ਦੀ ਬੇਪਤੀ ਕੀਤੀ ਹੈ, ਪੰਜਾਬ ਦੀ ਲੁੱਟ ਕੀਤੀ ਹੈ, ਉਹਦਾ ਸਪਸ਼ਟੀਕਰਨ ਪੱਤਰ ਜਿਹੜਾ ਇਹ ਜਾਰੀ ਕਰ।